ਦੇਖ ਰਹੇ ਮੇਰੇ ਵੱਲੋਂ ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਵੀਰ ਹਰਭਜਨ ਗਿੱਲ, ਪਿੰਡ ਰੱਲੀ, ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ ਦੇ ਰਹਿਣ ਵਾਲਾ ਹਾਂ। ਜਿਸ ਮੈਂ ਅੱਜ ਇਹ ਕਣਕ ਦੇ ਵਿੱਚ ਖੜਾ ਹਾਂ, ਇਸ ਕਣਕ ਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇ ਰਿਹਾ ਹਾਂ। ਇਸ ਕਣਕ ਦਾ ਜੋ ਝਾੜ ਹੈ, ਝਾੜ 75 ਤੋਂ 82 ਮਣ ਤੱਕ ਦਾ ਝਾੜ ਹੈ ਇਸ ਕਣਕ ਦਾ। ਇਹ ਕਣਕ ਦੇ ਬੀਜ ਦਾ ਨਾਮ ਹੈ ਪੰਜਾਬ ਰਾਜਾ। ਤੇ ਇਹ ਕਣਕ ਦੀਆਂ ਜੋ ਤੁਹਾਨੂੰ ਮੈਂ ਖੂਬੀਆਂ ਦੱਸ ਰਿਹਾ ਹਾਂ ਵੀ ਇੱਕ ਤਾਂ ਦੇਖੋ ਇਹਦਾ 4-4 ਫੁੱਟ ਕੱਦ ਹੈ ਕਣਕ ਦਾ। ਦੇਖੋ ਤੁਸੀਂ ਬੱਲਾਂ, ਲੰਬਾਈ ਇਹਦੀ 4-4 ਫੁੱਟ ਹੈ ਕਣਕ ਦੀ ਤਕਰੀਬਨ। ਤੇ ਇੱਕ ਤਾਂ ਇਹ ਕਣਕ ਛੇਤੀ ਛੇਤੀ ਡਿੱਗਦੀ ਵੀ ਨਹੀਂ ਹੈਗੀ। ਤੇ ਬਾਕੀ ਇਹਦਾ ਝਾੜ ਹੈ, ਝਾੜ ਵੀ ਬਹੁਤ ਜ਼ਿਆਦਾ ਹੈ, ਤੂੜੀ ਵੀ ਬਹੁਤ ਜ਼ਿਆਦਾ ਬਣਦੀ ਹੈ। ਇਹ ਪਿਛਲੇ ਸਾਲ ਸਾਡੇ ਰਿਸ਼ਤੇਦਾਰ ਲਵੇ 1 ਏਕੜ ਅਸੀਂ ਬੀਜੀ ਸੀਗੀ ਇਹ, ਉਹ ਵਾਹਣ ਨੂੰ ਅਸੀਂ ਪੂਰਾ ਮਿਣ ਕੇ ਬੀਜਿਆ ਸੀਗਾ ਤੇ ਉਹਦੇ ਵਿੱਚੋਂ ਇਹ ਕਣਕ ਦਾ ਝਾੜ ਪਿਛਲੇ ਸਾਲ 82 ਮਣ ਆਇਆ। ਤੇ ਇਸ ਵਾਰ ਇਹ ਮੇਰੇ ਲਵੇ ਵੀ 17-18 ਏਕੜ ਕਣਕ ਬੀਜੀ ਹੋਈ ਹੈ। ਤੇ ਇਸ ਵਾਰ ਵੀ ਇਹਦੀਆਂ ਤੁਸੀਂ ਆਹ ਬੱਲਾਂ ਦੇਖੋ, ਬੱਲਾਂ ਦੀ ਆਹ ਲੰਬਾਈ ਦੇਖੋ, ਲੰਬਾਈ ਬਹੁਤ ਹੈ, ਮੱਖੀ ਬਹੁਤ ਸੰਘਣੀ ਹੈ ਕਣਕ ਦੀ। ਦਾਣੇ ਇਹਦੇ ਮੱਖੀ ਦੇ ਵਿੱਚ 5-5 6-6 ਦਾਣੇ ਹੈ ਹਰੇਕ ਮੱਖੀ ਦੇ ਵਿੱਚ। ਤੇ ਕਣਕ ਗਰੋਥ ਵੀ ਬਹੁਤ ਹੈ ਕਣਕ ਦੀ। ਕੋਈ ਇਹ ਜ਼ਿਆਦੇ ਵੀ ਜੇ ਅਸੀਂ ਕਹੀਏ ਕੋਈ ਯੂਰੀਆ ਜ਼ਿਆਦੇ ਪਾਈ ਹੈ, ਯੂਰੀਆ ਵੀ ਇਹਦੇ ਵਿੱਚ 90 ਕਿਲੋ ਹੀ ਪਾਈ ਹੈ। 30 ਕਿਲੋ ਬੀਜਣ ਸਮੇਂ, 30 ਕਿਲੋ ਪਾਣੀ ਲਾਉਣ ਤੋਂ ਹਫ਼ਤਾ ਪਹਿਲਾਂ, 30 ਕਿਲੋ ਜਦੋਂ ਵਾਹਣ ਪੈਰ ਝੱਲਣ ਲੱਗ ਜਾਂਦਾ ਉਦੋਂ। ਪਰ ਇਹਦੇ ਵਿੱਚ ਅਸੀਂ 4 ਸਪਰੇਹਾਂ ਮਾਈਕਰੋ ਨਿਊਟਰੀਐਂਟ, ਪਾਥੀਆਂ ਦਾ ਪਾਣੀ, ਡੀਕੰਪੋਜ਼ਰ ਤੇ ਖੱਟੀ ਲੱਸੀ ਦੀਆਂ ਕਰੀਆਂ ਨੇ। ਤੇ ਕਣਕ ਸਾਨੂੰ ਹੁਣ ਇਸ ਵਾਰ ਵੀ ਬਹੁਤ ਵਧੀਆ ਲੱਗ ਰਹੀ ਹੈ। ਇਹ ਕੱਦ ਵੀ ਬਹੁਤ ਜ਼ਿਆਦਾ ਹੈ ਕਣਕ ਦਾ, ਬੱਲੀ ਬੁੱਲੀ ਬਹੁਤ ਨਰੋਈ ਹੈ ਕਣਕ ਦੀ, ਆਹ ਦੇਖ ਸਕਦੇ ਹੋ ਤੁਸੀਂ। ਜੇ ਕੋਈ ਮੇਰਾ ਵੀਰ ਇਸ ਕਣਕ ਨੂੰ ਆ ਕੇ ਦੇਖਣਾ ਵੀ ਚਾਹੁੰਦਾ ਹੈ ਤਾਂ ਸਾਡੇ ਪਿੰਡ ਆ ਕੇ ਦੇਖ ਵੀ ਸਕਦਾ ਹੈ। ਤੇ ਸਾਡੇ ਨਾਲ ਜੇ ਕੋਈ ਸੰਪਰਕ ਕਰਨਾ ਚਾਹੁੰਦਾ ਹੈ ਤਾਂ ਸਾਡੇ ਮੋਬਾਈਲ ਨੰਬਰ ਨੋਟ ਕਰ ਲਓ, 9815430842। ਇੱਕ ਦੂਸਰੇ ਵੀਰ ਦਾ ਫੋਨ ਨੰਬਰ ਨੋਟ ਕਰੋ,
88377 82457।
ਤੇ ਅਸੀਂ ਇਹਦਾ ਅੱਗੇ ਨੂੰ ਜਦੋਂ ਵੀ ਇਹਨੂੰ ਅਸੀਂ ਵੱਢਾਂਗੇ ਉਦੋਂ ਵੀ ਤੁਹਾਨੂੰ ਬਕਾਇਦਾ ਇਹਦੀ ਵੀਡੀਓ ਬਣਾ ਕੇ ਪਾਈ ਜਾਊਗੀ। ਜੇ ਕਿਸੇ ਮੇਰੇ ਵੀਰ ਨੇ ਵੱਢਣ ਵੇਲੇ ਵੀ ਆ ਕੇ ਇਹਦਾ ਝਾੜ ਦੇਖਣਾ ਹੋਵੇ ਪੂਰਾ ਵਾਹਣ ਮਿਣ ਕੇ, ਤਾਂ ਉਹ ਵੀ ਦੇਖ ਸਕਦਾ ਹੈ। ਤੇ ਅੱਗੇ ਤੋਂ ਅਸੀਂ ਇਹਦਾ ਬੀਜ ਵੀ ਸੇਲ ਵੀ ਕਰਾਂਗੇ, ਵੇਚਾਂਗੇ ਵੀ, ਸੇਲ ਵੀ ਕਰਾਂਗੇ, ਵੇਚਾਂਗੇ। ਜੇ ਕੋਈ ਮੇਰਾ ਵੀਰ ਵੀ ਲੈਣਾ ਵੀ ਚਾਹੁੰਦਾ ਹੈ ਤਾਂ ਸਾਡੇ ਨਾਲ ਸਾਡੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ। ਧੰਨਵਾਦ।